ਸਤਿ ਸ੍ਰੀ ਅਕਾਲ ਦੋਸਤੋ, ਜਿਹੜਾ ਤੁਸੀਂ ਪਹਿਲਾਂ ਟਰਾਲੀ ਖਿੱਚ ਮੁਕਾਬਲਾ ਵੀਡੀਓ ਰਾਹੀਂ ਵੇਖਿਆ ਸੀ, ਉਹ ਆਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਅਗਲਾ ਭਾਗ ਹੈ ਵੀਡੀਓ ਦਾ। ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਪਹਿਲਾਂ ਵਾਂਗੂ ਪਿਆਰ ਦਾ ਸਬੂਤ ਦਿਓਗੇ। ਤੇ ਇਹ ਵੀਡੀਓ ਹੈ ਜਿਹੜੀ ਅਸੀਂ ਉੱਥੇ ਗਏ ਤਾਂ ਜਿਹੜੀ ਤੁਸੀਂ ਸਕਰੀਨ ਤੇ ਵੀਡੀਓ ਵੇਖ ਰਹੇ ਹੋਵੋਗੇ ਆਹ ਜੇਸੀਬੀ ਦੀ, ਤੇ ਇਹ ਟਰਾਲੀ ਠੱਪੀ ਜਾਂਦੀ ਹੈ ਵੀ ਆਸੇ-ਪਾਸੇ ਮਿੱਟੀ ਨਾ ਡੁੱਲੇ। ਇਸ ਵੀਡੀਓ 'ਚ ਤੁਸੀਂ ਅੱਗੇ ਦੇਖ ਲਿਓ ਵੀ ਕਿਵੇਂ ਕੀ ਹੁੰਦਾ। ਅਸੀਂ ਇਸ ਵੀਡੀਓ ਦੇ ਵਿੱਚ ਅਗਲਾ ਭਾਗ ਪੇਸ਼ ਕਰਨ ਜਾ ਰਹੇ ਹਾਂ। ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਪਿਆਰ ਦਾ ਸਬੂਤ ਦਿਓਗੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਡੇ ਪ੍ਰਬੰਧਕ ਟਾਈਆਂ ਪਾ ਰਹੇ ਆ, ਇੱਕ ਬੱਚੇ ਤੋਂ ਪਰਚੀ ਚੁਕਾਈ ਜਾਣੀ ਹੈ। ਭਾਈ ਆ ਪਰਚੀ ਆ ਇੱਕ ਬੱਚਾ ਚੱਕੂਗਾ, ਅਸੀਂ ਆਪ ਨਹੀਂ ਪਰਚੀ ਚੱਕਾਂਗੇ।
ਉਹਦਾ
ਹੋਣਗੇ ਬਈ ਮੈਂ ਸਾਰੇ ਜਿਹੜੇ ਅਨਾਉਂਸ ਕਰੂੰਗਾ,
ਟਾਈਮ ਟੂਮ ਉਹਦਾ ਕੋਈ ਨਹੀਂ ਹੁੰਦਾ, ਖੁੱਲੇ ਟਾਈਮ ਹੁੰਦਾ ਇਹਦਾ ਤਾਂ।
ਥੋੜਾ ਜਿਹਾ ਧਿਆਨ ਰੱਖਿਓ।
ਜਿਹੜਾ ਪਹਿਲਾਂ ਲਾ ਕੇ ਹਰਨ ਉਹਦਾ ਟਾਈਮ ਹੋਊਗਾ।
ਜਿਹੜਾ ਦੁੱਧ ਪੀ ਕੇ ਡਾਇਰੈਕਟ ਦੁੱਧ ਪੀਂਦਾ ਉਹ ਬੰਦਾ ਕਾਮਯਾਬ ਹੈ।
ਆ ਜਾਂਦਾ ਕੀ ਕਰੂਗਾ ਇਹ? ਵੱਟ ਪਾਊ ਓਏ, ਉਹ ਵੱਟ ਪਾ ਕੇ ਆਓ ਇਹਦੇ ਨਾਲ ਯਾਰ, ਕੋਲ ਜਾਣਾ ਜਾ ਕੇ
ਗੋਲੀ ਚੜ ਕੇ ਜਾਂ ਦੋ ਜਣੇ ਕਹੇ।
ਟਾਈਮ ਜਿਹੜਾ ਬਹੁਤ ਹੋ ਗਿਆ। ਭਾਈ ਬਣ ਕੇ ਨਾਲ ਦੇ ਟਰੈਕਟਰ ਜਿਹੜੇ ਤਿਆਰ ਬਰ ਤਿਆਰ ਰੱਖਿਓ, ਕਿਉਂਕਿ ਜਦੋਂ ਵੀ ਟਰੈਕਟਰ ਦੇ ਅਸੀਂ ਅਨਾਉਂਸ ਕਰਾਂਗੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਵੀ ਆਪਣੇ ਟਰੈਕਟਰ ਲੈ ਕੇ ਜਿਹੜੇ ਭਰਾ ਗਰਾਊਂਡ ਦੇ ਵਿੱਚ ਆ ਜਾਣ, ਕਿਉਂਕਿ ਸਮਾਂ ਤੁਸੀਂ ਮੰਨ ਕੇ ਚੱਲੋ ਵੀ ਇੱਕ ਦੇ ਤਕਰੀਬਨ ਜਿਹੜਾ ਸਮਾਂ ਹੋ ਗਿਆ, ਟਰੈਕਟਰ ਆਪਣੇ ਕੋਲ ਬਹੁਤ ਜ਼ਿਆਦਾ ਹੋ ਚੁੱਕੇ ਹੈ। ਸਾਰੇ ਬਾਈਆਂ ਦਾ ਧੰਨਵਾਦ ਹੈ। ਜ਼ਿੰਮੇਵਾਰੀ ਦੇ ਨਾਲ ਡਿਊਟੀ ਨਿਭਾਉਣੀ ਹੈ, ਜਿੱਥੇ ਜਿੱਥੇ ਵੀਰਾਂ ਦੀ ਡਿਊਟੀ ਲੱਗੀ ਹੈ। ਭਾਈ ਇਤਰਾਜ਼ ਜਿਹੜਾ ਸਾਰੇ ਟਰੈਕਟਰਾਂ ਦੇ ਬਾਈ ਜਿਹੜੇ ਲੋਡ ਕਰਨ, ਚੱਲਦੇ ਰਾਉਂਡ ਦੇ ਵਿੱਚ ਇਤਰਾਜ਼ ਜਿਹੜਾ ਮੰਨਿਆ ਜਾਵੇਗਾ। ਬਾਅਦ ਦੇ ਵਿੱਚ ਹਾਂ ਜਦੋਂ ਟਾਈਮ ਪੂਰਾ ਹੋ ਗਿਆ ਉਸ ਤੋਂ ਬਾਅਦ ਕੋਈ ਜਿਹੜਾ ਇਤਰਾਜ਼ ਨਹੀਂ ਮੰਨਿਆ ਜਾਣਾ। ਚੱਲਦੇ ਰਾਉਂਡ ਦੇ ਵਿੱਚ ਇਤਰਾਜ਼ ਜਿਹੜਾ ਬਾਈ ਉਹ ਮੰਨਿਆ ਜਾਵੇਗਾ। ਬਾਈ ਪਹਿਲਾਂ ਗਰਾਊਂਡ ਕਲੀਅਰ ਕਰੀਏ ਆਪਾਂ, ਫਿਰ ਜਿਹੜੇ ਉਹ ਟਰੈਕਟਰਾਂ ਦੇ ਟਰਾਲੀ ਖਿੱਚ ਮੁਕਾਬਲੇ ਜਿਹੜੇ ਉਹ ਕਰਾਏ ਜਾਣੇ ਆ। ਗਰਾਊਂਡ ਕਲੀਅਰ ਕਰੀਏ ਆਪਾਂ, ਕਰੀਏ ਗਰਾਊਂਡ। ਬਾਈ ਪਹਿਲਾ ਟਰੈਕਟਰ ਹੈਪੀ ਪੰਨੂ ਸੋਨਾਲੀਕਾ, ਇਹ ਸਾਡਾ ਵੀਰ ਜਿਹੜਾ ਟਰੈਕਟਰ ਲੈ ਕੇ ਆ ਜਾਵੇ ਗਰਾਊਂਡ ਦੇ ਵਿੱਚ, ਹੈਪੀ ਪੰਨੂ ਸੋਨਾਲੀਕਾ। ਦੂਜਾ ਟਰੈਕਟਰ ਬੇਅੰਤ ਚੀਮਾ ਵਰਲਡ ਵਾਰ ਤਰਵੰਜਾ ਦਸ। ਤੀਜਾ ਟਰੈਕਟਰ ਧੰਨ ਧੰਨ ਬਾਬਾ ਪੰਜਾਬ ਸਿੰਘ ਪਾਵਰ ਟਰੈਕ। ਚੌਥਾ ਟਰੈਕਟਰ ਆਈਫੋਨ ਸੱਤ ਪਲੱਸ ਫਾਰਮ ਸੱਠ। ਪੰਜਵਾਂ ਟਰੈਕਟਰ ਉਹ ਜਿਹੜੇ ਸਾਡੇ ਪ੍ਰਬੰਧਕ ਵੀਰਾਂ ਨੇ ਕੱਢੀ ਹੈ। ਇਹ ਜਿਹੜੇ ਸਾਰੇ ਮੈਂ ਟਰੈਕਟਰਾਂ ਦੇ ਨਾਲ ਜਿਹੜੇ ਬੋਲੇ ਹੈ।
ਪੂਰਾ ਧਿਆਨ ਰੱਖਿਓ।
ਟਰਾਲਾ ਚੱਕ ਕੇ ਪਾਉਣਾ ਮਗਰ, ਮਾੜਾ ਬਾਗਟ ਧਰ ਦੀ, ਮਿੱਟੀ ਨਾ ਲੈ ਦੇ। ਇੱਥੋਂ ਨਹੀਂ, ਇੱਥੋਂ ਨਹੀਂ, ਤਾਹਾਂ ਮਿੱਟੀ ਧਰ, ਉਹ ਤੇ ਬਾਗਟ ਧਰ ਲਈ, ਦੱਬ ਲਈ ਥੱਲੇ ਨੂੰ।
ਇਹਨੇ ਦੱਬਣਾ ਨਹੀਂ
ਕਾਲਾ ਚੰਗਾ।
ਕੰਦਾ ਅਰੇ ਗੋਆ ਪੱਟ ਲੈ ਇੱਥੇ ਜੇ ਤੇਰਾਂ ਵਾਲੇ ਥਾਂ ਯਾਰ।
ਆ ਗੁੱਟਾ ਖੜਾ ਕਰਨਾ ਜੀ ਬਸ।
ਓਏ ਇੱਥੇ ਮਾੜਾ ਟਾਰਾਂ ਵਾਲੇ ਥਾਂ ਟੋਏ ਜਾ ਕੇ ਦੋਨੇ ਨੇ।
ਆ ਜਾ, ਇਹਦੇ ਗੁੱਟਕਾ ਦੇ ਦਈਏ ਕਹਿੰਦਾ ਚੱਕ।
ਆ ਲਾ ਦੇ ਥੱਲੇ।
ਬਾਈ ਪਤਾ ਕੀ ਗੱਲ ਆ, ਮੈਨੂੰ ਪੁੱਛੋ ਕਿਆ ਕਰਨਾ। ਬਾਈ ਮੈਂ ਪਹਿਲਾਂ ਇੰਨੇ ਵਾਰੀ ਬੋਲਿਆ ਯਾਰ, ਕੋਈ ਨਹੀਂ ਆਇਆ। ਹੁਣ ਜਦੋਂ ਪਰਚੀਆਂ ਪਾਦੀਆਂ ਫਿਰ ਤੁਸੀਂ ਕਹਿੰਦੇ ਵੀ ਆ ਆਏ ਪਰਚੀ ਪਾਈ, ਹੁਣ ਆਏ ਪਰਚੀ ਪਾਈ ਆ। ਹੁਣ ਬਾਈ ਜਿਵੇਂ ਪ੍ਰਬੰਧਕਾਂ ਨੇ ਜਿੱਦਾਂ ਵੀ ਸ਼ਡਿਊਲ ਬਣਾਤਾ।
ਲੋਕ ਤਾਂ ਲੱਗਿਆ।
ਹਾਂ ਬਾਈ ਯਾਰ, ਬਸ ਜਿਵੇਂ ਪਰਚੀਆਂ ਪੈ ਗਈਆਂ ਬਾਈ, ਹਾਂ ਥੋੜਾ ਜਿਹਾ ਪਿਆਰ ਦੇ ਨਾਲ। ਬਾਈ ਹੈਪੀ ਪੰਨੂ ਸੋਨਾਲੀਕਾ, ਇਹ ਵੀਰ ਨੂੰ ਬੇਨਤੀ ਹੈ ਬਾਈ ਆਪਣਾ ਟਰੈਕਟਰ ਬਾਈ ਆ ਜਿਹੜਾ ਟਰੈਕਟਰ ਬਾਈ ਆ ਟਰਾਲੀ ਖਿੱਚਣ ਦੇ ਲਈ ਤਿਆਰ ਆ, ਆ ਦੱਸਿਓ ਬਾਈ ਹੈਪੀ ਪੰਨੂ ਆ। ਹਾਂ ਹੈਪੀ ਪੰਨੂ ਸੋਨਾਲੀਕਾ। ਬਾਈ ਜਿਹੜੇ ਵੀਰ ਨੇ ਟਾਈਮ ਵਾਜ ਤੇ ਡਿਊਟੀ ਆ, ਕਿਹੜਾ ਬਾਈ ਇਹ ਦੱਸਿਓ।
ਮਾੜਾ ਜਿਹਾ ਪਰਾਂ ਨੂੰ ਕਰਨਾ। ਗੁੱਟਾਂ ਦਾ ਲੈ ਜੂਗਾ, ਆਟਾ ਕਾਟੀਆਂ ਲੈ ਜੂਗਾ।
ਅੱਜ ਕਹਿੰਦੇ ਮੇਲਾ ਸਿਰੇ ਦਾ ਹੋਣਾ ਹੈ, ਪੜਾਕੇ ਕਹਿੰਦੇ ਪੈਣੇ ਐ, ਗੱਲਾਂ ਕਹਿੰਦੇ ਟੋਚਨ ਮੁਕਾਬਲੇ ਕਹਿੰਦੇ ਟਰੈਕਟਰਾਂ ਦੀਆਂ ਹੁੰਦੀਆਂ। ਅੱਜ ਕਹਿੰਦੇ ਟਰਾਲਾ ਹੈ ਜਿਹੜਾ ਟਰੈਕਟਰਾਂ ਦੇ ਮਗਰ ਪਾ ਕੇ ਜਿਹੜਾ ਖਿੱਚਿਆ ਜਾਏਗਾ। ਅੱਜ ਜਿਹੜੀਆਂ ਗੱਲਾਂ ਜਿਹੜੀਆਂ ਉਹ ਵੀ ਟਿਕਾਣੇ ਲੱਗ। ਅੱਜ ਕਹਿੰਦੇ ਬਈ ਵੱਡੇ ਭਰਾਵਾਂ ਦਾ ਮੇਲਾ ਹੈ। ਅੱਜ ਕਹਿੰਦੇ ਸਰਬੀ ਵਰਗਿਆਂ ਨੇ ਕਹਿੰਦੇ ਪਹਿਲਾ ਮੇਲਾ ਕਰਾਇਆ ਹੈ। ਪਹਿਲੇ ਦੇ ਵਿੱਚ ਕਹਿੰਦੇ ਅੱਜ ਦੁਨੀਆ ਪੱਬਾਂ ਭਾਰ ਹੋ ਗਈ ਹੈ। ਅੱਜ।
ਕਿਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਲੈ ਵੀ ਸਰਬੀ ਬਾਈ, ਤੇਰਾ ਵੀ ਵੱਡਾ ਧੰਨਵਾਦ ਕਰਦੇ ਆਂ। ਅੱਜ ਕੱਲ੍ਹ ਤੇਰੇ ਮੇਲੇ ਤੇ, ਤੇਰੇ ਪਿੰਡਾਂ ਦੇ ਮੇਲੇ ਤੇ ਕਹਿੰਦੇ ਅੱਜ ਤੇ ਤੇ ਕਹਿੰਦੇ ਛੇਤੀ ਛੇਤੀ ਦੇ ਟਰੈਕਟਰ ਲੈ ਕੇ ਪੁੱਜੇ ਹੋਏ ਆ। ਅੱਜ ਕਹਿੰਦੇ ਸਾਡਾ ਭਰਾ ਰੰਤੂ ਪੁੱਜਿਆ ਹੋਇਆ ਹੈ। ਅੱਜ ਉਹਦੀਆਂ ਵੀ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ। ਕਮਾਲ ਕਰਦਾ ਕਮਾਲ। ਬਲੈਕ ਸਾਹਮਣੇ ਕਿਹਨੇ ਲਲਕਾਰੇ ਵੱਜ ਗਏ, ਕਿਹਨੇ ਧੋਤੇ ਛੇ ਸੋਲਾਂ ਚੁਰਾਸੀ, ਛੇ ਸੋਲਾਂ ਚੁਰਾਸੀ, ਆਈਫੋਨ ਸੱਤ ਪਲੱਸ ਫਾਰਮ ਸੱਠ ਔਰ ਇਸ ਤੋਂ ਬਾਅਦ ਐਚ ਫੋਰ ਛੱਤੀ ਤੀਹ। ਇਹ ਟਰੈਕਟਰਾਂ ਦੇ ਵੀ ਜਿਹੜੇ ਵਧੀਆ ਜਿਹੜੇ ਗਰੰਟੀ ਜਿਹੜੀ ਜ਼ਿੰਮੇਵਾਰੀ ਨਹੀਂ ਲਿੱਤੀ ਜਾਣੀ। ਹਾਂ, ਇਹ ਵੀ ਜਿਹੜੇ ਥੋੜਾ ਧਿਆਨ ਰੱਖਣ।
ਟਰਾਲੀ ਖਿੱਚ ਮੁਕਾਬਲਾ ਚੱਲ ਰਿਹਾ ਪਿੰਡ ਭਾਈ ਦੇਸੇ।
ਲਓ ਜੀ, ਅਗਲਾ ਟਰੈਕਟਰ ਆ ਗਿਆ। ਧੰਨ ਧੰਨ ਬਾਬਾ ਪੰਜਾਬ ਸਿੰਘ ਪਾਵਰ ਟਰੈਕ, ਧੰਨ ਧੰਨ ਬਾਬਾ ਪੰਜਾਬ ਸਿੰਘ ਪਾਵਰ ਟਰੈਕ।
ਉਧਰ ਉਧਰ ਸਾਡਾ ਵੀਰ ਹੈ ਮਹਿੰਦਰਾ ਟਰੈਕਟਰ ਏਜੰਸੀ ਵਾਲਾ। ਉਧਰ ਧੰਨ ਧੰਨ ਬਾਬਾ ਪੰਜਾਬ ਸਿੰਘ, ਜਿਹੜੇ ਸਾਡੇ ਵੀਰ ਪਾਵਰ ਟਰੈਕ ਵਾਲੇ ਹੈ, ਉਹ ਵੀਰ ਦਾ ਆਰ ਪਾਰ ਗਰੁੱਪ ਵਾਲੇ ਵੀ ਸਾਡੇ ਵੀਰ ਕਹਿੰਦੇ ਪਹੁੰਚੇ ਹੈ। ਬਹੁਤ ਵੱਡਾ ਬਾਈਆਂ ਦਾ ਧੰਨਵਾਦ ਹੈ। ਬਾਈ ਜੀ, ਜਲਦੀ ਦੇ ਨਾਲ ਸਮਾਂ ਜਿਹੜਾ ਆਪਾਂ ਖਰਾਬ ਨਾ ਕਰੀਏ।
ਕਰਵਾਇਆ। ਆਓ ਸਾਹਮਣੇ ਕਰਦਾ ਕਮਾਲ, ਟੱਕਰ ਵੱਡੀ ਹੈ, ਆਹ ਟੱਕਰ ਵੇਖਣ ਵਾਲੀ ਹੈ। ਅੱਜ ਕਹਿੰਦੇ ਟੱਕਰ ਦਾ ਕੋਈ ਮੁੱਲ ਨਹੀਂ। ਅੱਜ ਕਹਿੰਦੇ ਨਿਊ ਹਾਲੈਂਡ ਟਰੈਕਟਰ ਤਗੜੇ ਤਗੜੇ ਜੌਂਡੀਅਰ ਅਰਜਨ ਫੋਰ ਵਨ
ਮੈਂ ਕਿਉਂ ਕਰਾਉਣਾ ਹੁਣ ਉਹ?
ਲਓ ਸਾਹਮਣੇ ਕਹਿੰਦੇ ਧੰਨ ਧੰਨ ਬਾਬਾ ਪੰਜਾਬ ਸਿੰਘ ਗਿਆਰਾਂ ਸੌ ਦਿੱਤਾ ਗਿਆ, ਗਿਆਰਾਂ ਸੌ ਪਹਿਲਾਂ ਹੋਇਆ, ਫਿਰ ਗਿਆਰਾਂ ਸੌ ਹੁਣ ਬਾਈ ਸੌ ਰੁਪਇਆ ਜਿਹੜਾ ਹੋ ਗਿਆ ਟਰੈਕਟਰ।
ਭੰਨਾ ਅੱਗ ਨਿਕਲ।
ਬਾਈ ਅਗਲਾ ਟਰੈਕਟਰ ਆਵੇ ਆਈਫੋਨ ਸੱਤ ਪਲੱਸ ਫਾਰਮ ਸੱਠ, ਆਈਫੋਨ ਸੱਤ ਪਲੱਸ ਫਾਰਮ ਸੱਠ, ਉਹ ਟਰੈਕਟਰ ਜਿਹੜਾ ਅਗਲਾ ਗਰਾਊਂਡ ਦੇ ਵਿੱਚ ਆਵੇ ਅਗਲੇ ਰਾਊਂਡ ਦੇ ਲਈ। ਸੱਤ ਪਲੱਸ, ਆਈਫੋਨ ਸੱਤ ਪਲੱਸ ਫਾਰਮ ਸੱਠ ਐਚ ਚਾਰ ਛੱਤੀ ਤੀਹ। ਬਾਈ ਐਚ ਚਾਰ ਛੱਤੀ ਤੀਹ ਇਹ ਟਰੈਕਟਰ ਬਈ ਆਵੇ ਐਚ ਚਾਰ ਛੱਤੀ ਤੀਹ।
ਆਈਫੋਨ ਸੱਤ ਪਲੱਸ ਇਹ ਵੀ ਜਿਹੜੀ ਟੀਮ ਆਈਫੋਨ ਸੱਤ ਪਲੱਸ ਨੂੰ ਜਿਹੜਾ ਪੰਜ ਮਿੰਟ ਦਾ ਜਿਹੜਾ ਸਮਾਂ ਦਿੱਤਾ ਗਿਆ ਹੈ, ਉਹ ਆ ਜਾਵੇ ਯਾਰ।
ਸਰਬਰਾਮ, ਹਾਂ, ਇਹ ਜਿਹੜੇ ਟਰੈਕਟਰ ਹੁੰਦੇ ਨੇ ਉਹ ਜਿਹੜੇ ਆਪਾਂ, ਹਾਂ, ਇਸ ਨੂੰ ਅਨਾਉਂਸ ਕਰਦੇ ਨੇ, ਜਿਹੜੇ ਟਰੈਕਟਰ ਸਕ੍ਰੈਚ ਕਰੇ ਆ, ਸਕ੍ਰੈਚ ਹੁੰਦੇ ਆ, ਜਿਹੜੇ ਟਰੈਕਟਰਾਂ ਦੇ ਰੌਂਗ ਹੁੰਦੇ ਆ, ਰੌਂਗ ਹੁੰਦੇ ਆ।
ਭਾਈ ਇਹ ਟਰੈਕਟਰ ਕਿਹੜਾ ਸਰਬਰਾਮ ਪੁੱਛ ਕੇ ਦੱਸੀ, ਸਰਬਰਾਮ ਪੁੱਛ ਕੇ ਦੱਸੀ ਆ ਟਰੈਕਟਰ ਕਿਹੜਾ ਜੌਂਡੀਅਰ
ਉਹ ਟਰੈਕਟਰ ਉੱਥੇ ਦੱਸ ਲਿਆ ਕਰੋ, ਬੋਲਦਾ ਕਰੋ ਉੱਥੇ। ਨਹੀਂ ਤਾਂ ਹੁਣ ਟਰੈਕਟਰ ਮੰਗਰ ਮੂਹਰੇ ਹੋ ਰਿਹਾ। ਆਓ ਇੱਧਰ ਨਹੀਂ, ਜਿਹੜਾ ਮਾਰਦਾ ਹੁਣ ਇਹਦਾ ਬੋਲ
ਆ। ਸਰਬਰਾਮ ਦੱਸੀ ਯਾਰ, ਦੱਸ ਕੇ ਕਿਹੜਾ ਟਰੈਕਟਰ ਆ ਬਈ ਆ? ਆ ਕਾਰਤੂਸ ਮਹਿਕਮਾ, ਕਾਰਤੂਸ ਮਹਿਕਮਾ ਜੌਂਡੀਅਰ, ਇਹ ਜਿਹੜਾ ਟਰੈਕਟਰ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਬਾਈ ਜੀਤਾ ਬਹਿਮਣ ਵਾਲਾ ਜੌਂਡੀਅਰ ਟਰੈਕਟਰ, ਇਹ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਹੈ ਜੀਤਾ ਬਹਿਮਣ ਵਾਲਾ। ਬਾਈ ਆ ਕਾਰਤੂਸ ਮਹਿਕਮਾ। ਸਰਬਰਾਮ ਕਿੱਥੇ ਆ? ਸਰਬਰਾਮ ਕਿਵੇਂ ਮੈਕ ਚੱਲਦਾ ਨਹੀਂ? ਹਾਂ, ਥੋੜਾ ਜਿਹਾ ਕਰਾ ਮੈਕ ਯਾਰ। ਹਾਂ, ਇਹ ਵੀ ਜਿਹੜਾ ਬਾਈ ਸਾਰੇ ਟਰੈਕਟਰ ਲੋਡ ਕਰ ਰਿਹਾ ਬਾਈ, ਟਰੈਕਟਰ ਚੱਲਣ ਤੋਂ ਪਹਿਲਾਂ, ਰੋਡ ਚੱਲਣ ਤੋਂ ਪਹਿਲਾਂ ਕਰਾ ਕੇ ਲਾਇਆ ਜਾਵੇ, ਕੋਈ ਕਰਾ ਕੇ ਨਹੀਂ ਮੰਨਿਆ ਜਾਵੇਗਾ। ਔਰ ਕੋਈ ਕੋਈ ਟਰੈਕਟਰ ਦਾ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਕੋਈ
ਉਹ ਸਾਹਮਣੇ ਕਹਿੰਦੇ ਕੀਤੀ ਕਮਾਲ, ਕਹਿੰਦੇ ਸਿਰਾਂ 'ਚ ਅੱਗ ਨਿਕਲੀ ਪਈ ਏ। ਆ ਕਹਿੰਦੇ ਜੋਡੀਆ ਟਰੈਕਟਰ ਕਾਰਤੂਸ ਵਾਲਾ ਦਾ ਕਹਿੰਦੇ ਚੱਲਿਆ। ਸਾਹਮਣੇ ਕਹਿੰਦੇ ਅੱਜ ਚੋਟੀ ਚੋਟੀ ਦੇ ਜਿਹੜੇ ਟਰੈਕਟਰ ਉਹ ਭਾਈ ਦੇ ਪਿੰਡ ਦੇ ਵਿੱਚ ਹੈਗੇ ਐ। ਸਾਹਮਣੇ ਕਹਿੰਦੇ ਕੀਤੀ ਕਮਾਲ ਵੀ ਲੈ ਗਏ ਬੁੱਤ, ਜਦੋਂ ਦਿਨ ਚੰਗੇ ਆਉਣਗੇ ਉਹਨਾਂ ਚਿਰ ਯਾਰ ਗੇੜੀ ਚੇਤਕ ਤੇ ਲਾਉਣਗੇ। ਨਵਾਂ ਨਵਾਂ ਪੈਰ ਮੈਂ ਤਰੱਕੀ 'ਚ ਪਾਇਆ ਏ, ਮਿਹਰ ਕਰ ਦਾਤਿਆ ਮੈਂ ਮੂਹਰੇ ਲਿਖਵਾਇਆ ਏ। ਹੈਪੀ ਡਾਊਨ ਕਲਾਂ ਵਾਂਗੂ ਲੱਖਾਂ ਲੋਕੀ ਚਾਹੁਣਗੇ, ਲੈ ਲਾਂਗੇ ਜੌਂਡੀਅਰ ਜਦੋਂ ਦਿਨ ਚੰਗੇ ਆਉਣਗੇ। ਅੱਜ ਕਹਿੰਦੇ ਜੱਟਾਂ ਦੇ ਉੱਡਦੇ ਜਹਾਜ਼, ਅੱਜ ਕਹਿੰਦੇ ਮੇਲੇ ਦੇ ਤਗੜੇ ਤਗੜੇ ਸੱਦੇ ਹੋਏ ਐ। ਅੱਜ ਕਹਿੰਦੇ ਅੱਗ ਨਿਕਲੀ ਪਈ ਐ ਰਿੰਕੂ ਬਾਈ, ਅੱਜ ਕਹਿੰਦੇ ਲੋਕਾਂ ਦੇ ਹੁੱਲੇ ਹਲਾਰੇ, ਅੱਜ ਕਹਿੰਦੇ ਕੱਲਾ ਟਿਕਾਣੇ ਲੱਗਿਆ ਭੰਨਾ ਵੀ ਹੱਲਾ ਗੁੱਲਾ ਰੱਖੀਦਾ ਹਾਉ ਕਰਾ ਕੇ ਪਤਲੋ, ਅੱਜ ਅੱਗ ਨਿਕਲਣੀ ਐ। ਅੱਜ ਕਹਿੰਦੇ ਰਾਤ ਤੱਕ ਪਤਾ ਲੱਗ ਜਾਣਾ ਹੈ।
ਜੀਤਾ ਬਹਿਮਣ ਵਾਲਾ ਜੌਂਡੀਅਰ ਟਰੈਕਟਰ, ਇਹ ਵੀ ਜਿਹੜਾ ਟਰੈਕਟਰ ਬਈ ਬਿਲਕੁਲ ਤਿਆਰ ਬਰ ਤਿਆਰ ਰਵੇ। ਇਹ ਟਰੈਕਟਰ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਟਰੈਕਟਰ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਰਵੇ। ਲਾਓ ਸਾਹਮਣੇ ਕਹਿੰਦੇ ਐਨ ਗੱਲਾਂ ਬਾਤਾਂ ਕਹਿੰਦੇ ਟਿਕਾਣੇ, ਪਰ ਮੈਨੂੰ ਲੱਗਦਾ ਹਲੇ ਤੇ ਗੱਲ ਜਿਹੜੀ ਉਹ ਸ਼ੁਰੂ ਨਹੀਂ ਹੋਣ ਦਿੱਤੀ।
ਹਜੇ ਤਾਂ ਗੱਲਾਂ ਟਿਕਾਣੇ ਲੱਗੀਆਂ ਪਈਆਂ ਰਿੰਕੂ ਬਾਈ, ਹਜੇ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ ਹੈ।
ਹਾਂ, ਹਾਲੇ ਤੇ ਯਾਰ ਮੈਦਾਨ 'ਚ ਕੁਝ ਵੀ ਹੋ ਸਕਦਾ, ਹਲੇ ਤੇ ਬੋਲ ਜ਼ਬਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਪਰ ਅੱਜ ਕਹਿੰਦੇ ਐਨ ਗੱਲਾਂ ਕਹਿੰਦੇ ਟਿਕਾਣੇ ਲੱਗ ਜਾਣੀ ਹੈ। ਭਾਈ ਦੇਸਾ ਪਿੰਡ ਹੈ ਔਰ ਗੱਲਾਂ ਬਾਤਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਕਿ ਭਾਈ ਦੇਸੇ ਪਿੰਡ ਦੇ ਮੁੰਡੇ ਦੇਖ ਲਓ, ਉਹ ਮੁੰਡੇ ਸ਼ੌਕ ਪੁਗਾਉਂਦੇ ਐ।
ਆਓ ਦਸਾਂ ਨੂੰ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਐ, ਖਰੇ ਖੋਟੇ ਦੀ ਪਰਖ ਇਹਨਾਂ ਨੂੰ ਗੱਲ ਕਰਦੇ ਨੇ ਟਣਕਾ ਕੇ।
ਦਸਾਂ
ਆਓ ਰਾਜੇ ਖੇਲੇ ਸੱਚੇ ਸੱਜਣ।
ਉਹ ਮਿਲਦੇ ਜੁੱਲੀਆਂ ਪਾ ਕੇ ਰਾਜੇ ਖੇਲੇ ਮਰਦ ਮੈਦਾਨੋਂ। ਓਏ ਕਹਿੰਦੇ ਐਨ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਪਈਆਂ। ਜੀਤਾ ਬਹਿਮਣ ਵਾਲਾ ਜੌਂਡੀਅਰ ਟਰੈਕਟਰ, ਇਹ ਜਿਹੜਾ ਵੀਰ ਸਾਡਾ ਅਗਲਾ ਟਰੈਕਟਰ ਲੈ ਕੇ ਗਰਾਊਂਡ ਦੇ ਵਿੱਚ ਆ ਜਾਵੇ। ਪਰ ਸਾਹਮਣੇ ਕਹਿੰਦੇ ਚਰਚੇ ਹੋਣੇ ਵੀ ਚਾਹੀਦੇ ਆ ਜਦੋਂ।
ਅੱਜ ਕਿਤੇ ਲੋਕਾਂ ਨੇ ਕਹਿੰਦੇ ਮੋਡੀਫਾਈ ਟਰੈਕਟਰ ਕਰਕੇ ਸੱਦੇ ਐ, ਕਦੇ ਜੌਂਡੀਅਰ, ਕਦੇ ਨਿਊਲੈਂਡ, ਕਦੇ ਉਨਾਹਠ ਗਿਆਰਾਂ, ਕਦੇ ਛੱਤੀ ਸੌ ਫੋਰਡ, ਕਦੇ ਕਹਿੰਦੇ ਪ੍ਰੀਤ ਦੀਆਂ ਕਦੇ ਗੱਲਾਂ ਟਿਕਾਣੇ ਲੱਗੀਆਂ ਪੈਣਾ। ਅੱਜ ਕਹਿੰਦੇ ਜੱਟਾਂ ਦੇ ਉੱਡਦੇ ਜਹਾਜ਼ ਪੁੱਜੇ ਹੋਇਆ ਵੱਡੇ ਬਾਈ। ਅੱਜ ਕਹਿੰਦੇ ਅੱਗ ਨਿਕਲਣੀ ਹੈ ਵੀ ਅੱਜ ਕਹਿੰਦੇ ਹੱਲੇ ਹਲੋਰੇ ਹੋਏ ਪਏ ਆ। ਸਾਹਮਣੇ ਦੇਖਾਂਗੇ ਕਿਹੜਾ ਨੌਜਵਾਨ ਅੱਜ ਕਰੇਗਾ ਟਰਾਈ ਵੀ ਟਰੈਕਟਰ ਜਿਹਨੂੰ ਆਵਾਜ਼ਾਂ ਮਾਰਦੇ ਆ ਉਹ ਜਲਦੀ ਤੋਂ ਜਲਦੀ ਆ ਜਾ ਕਰਨ।
ਹਾਂ ਲੈ ਸਰਬਰਾਮ, ਅਗਲਾ ਟਰੈਕਟਰ ਕਿਹੜਾ ਹੁੰਦਾ ਬਾਈ ਯਾਰ, ਥੋੜਾ ਜਿਹਾ ਦੱਸ ਦਿਆ ਕਰੋ। ਅਗਲਾ ਟਰੈਕਟਰ ਕਿਹੜੇ ਵੀਰ ਦਾ, ਜਿਹੜਾ ਅਗਲਾ ਟਰੈਕਟਰ ਜਿੱਦਾਂ ਵੀ ਜਿਹੜੇ ਵੀਰਾਂ ਨੇ ਲਿਖਵਾਇਆ ਉਹ ਜਿਹੜਾ ਜ਼ਰੂਰ ਤੁਸੀਂ ਜਾਣਕਾਰੀ ਦੇ ਦਿਆ ਕਰੋ। ਅਗਲਾ ਟਰੈਕਟਰ ਵੀ ਜਿਹੜਾ ਜੀਤਾ ਬਹਿਮਣ ਵਾਲਾ ਜੌਂਡੀਅਰ, ਇਹ ਵੀਰ ਜਿਹੜਾ ਤਿਆਰ ਬਰ ਤਿਆਰ ਹੋਵੇ। ਧੂੜਕੜੀ ਸਮੈਕਮਾ ਛੱਤੀ ਤੀਹ ਇੱਕ ਪੀਤੀ ਉੱਬਾ ਛੇ ਸੌ ਪੰਜ ਨੋਵੋ, ਇਹ ਜਿਹੜਾ ਵੀਰ ਵੀ ਤਿਆਰ ਬਰ ਤਿਆਰ ਰਵੇ। ਸਾਰੇ ਦੋ ਤਿੰਨ ਟਰੈਕਟਰ ਟਰੈਕਟਰਾਂ ਦੇ ਨਾਮ ਜਿਹੜੇ ਮੈਂ ਜਿਹੜੇ ਐਕਸਟਰਾ ਬੋਲ ਦਿੱਤੇ ਆ, ਉਹ ਵੀਰ ਵੀ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਰਹਿਣ। ਬਾਈ ਅਗਲਾ ਟਰੈਕਟਰ ਜੀਤਾ ਬਹਿਮਣ ਵਾਲਾ ਜੌਂਡੀਅਰ, ਇਹ ਵੀਰ ਵੀ ਜਿਹੜਾ ਤਿਆਰ ਬਰ ਤਿਆਰ ਰਵੇ। ਜੀਤਾ ਬਹਿਮਣ ਵਾਲਾ ਜੌਂਡੀਅਰ ਟਰੈਕਟਰ, ਇਹ ਵੀਰ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਵੀ ਜਿਹੜਾ ਟਰੈਕਟਰ ਬਿਲਕੁਲ ਤਿਆਰ ਬਰ ਤਿਆਰ ਰਵੇ।
ਐਚ ਫੋਰ ਜਿਹੜਾ ਛੱਤੀ ਸੀ ਉਹ ਵੀ ਤਿਆਰ ਰਵੇ। ਆਈਫੋਨ ਸੱਤ ਪਲੱਸ ਆਪਾਂ ਕਿੰਨੀਆਂ ਬਾਜਾਂ ਮਾਰ ਦਿੱਤੀਆਂ ਵੱਡੇ ਬਾਈ। ਆਈਫੋਨ ਸੱਤ ਪਲੱਸ ਉਹ ਆ ਗਿਆ, ਉਹ ਜਿਹੜਾ ਆ ਗਿਆ ਆਈਫੋਨ ਸੱਤ ਪਲੱਸ। ਆਈਫੋਨ ਸੱਤ ਪਲੱਸ ਆਇਆ ਵੀ ਯਾਰ ਵੱਡਾ ਵੀਰ ਆਈਫੋਨ ਸੱਤ ਪਲੱਸ। ਹੁਣ ਭਾਈ ਦੇਸੇ ਦਾ ਜਿਹੜਾ ਹੈ ਟਰੈਕਟਰ ਮੁਕਾਬਲਾ ਜਿੱਤ ਕੇ ਜਾਂਦਾ ਹੈ। ਵੀ ਮਾੜਾ ਖੇਡ ਕੇ ਹੁੰਦਾ ਤਕੜਾ ਹੈ, ਤਕੜਾ ਨਹੀਂ ਘਰੇ ਕੋਈ ਜੰਮਦਾ ਹੈ। ਜਿਹੜਾ ਰਾਤੋਂ ਰਾਤ ਵਾਂਗੂ ਫਿਰੇ ਸਟਾਰ, ਉਹ ਰੈਂਕੂ ਕੋਈ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ।
ਹਾਂ, ਬੰਦਾ ਰਹਿੰਦਾ ਨਹੀਂ ਉਹ ਕਿਸੇ ਕੰਮ ਦਾ।
ਕਿੱਲਾ ਵਾਲਾ ਸੋਹਣਾ ਗੱਲਾਂ ਸੱਚ ਲਿਖਦਾ ਹੈ,
ਹੌਲੀ ਹੌਲੀ ਬੰਦਾ ਪੌੜੀ ਚੜ੍ਹ ਨਹੀਂ ਸਕਦਾ, ਹੌਲੀ ਹੌਲੀ ਬੰਦਾ ਪੌੜੀ ਚੜ੍ਹ ਨਹੀਂ ਸਕਦਾ।
ਚੜ੍ਹਨੀ ਸਿੱਖਦਾ ਹੈ।
ਜਿਹੜਾ ਬੰਦਾ ਕਹਿੰਦੇ ਇੱਕ ਸਾਰ ਜਿਹੜਾ ਕਹਿੰਦੇ ਚੱਲਦਾ ਰਹਿੰਦਾ ਹੈ, ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਇਹ ਕਹਿੰਦੇ ਐਨ ਮਨ ਮਾਰ ਕੇ ਕਹਿੰਦੇ ਕੁਝ ਨਾ ਕੁਝ ਜ਼ਿੰਦਗੀ ਦੇ ਵਿੱਚ ਕਰਨਾ ਪੈਂਦਾ ਹੈ।
ਜਿਹੜਾ ਇੱਕ ਗੱਲ ਹੋਰ ਹੈ ਰਿੰਕੂ ਬਾਈ, ਜਿਹੜਾ ਕੋਈ ਕਬੱਡੀ ਹੈ, ਚਾਹੇ ਟਰੈਕਟਰ ਮੁਕਾਬਲਾ, ਚਾਹੇ ਕੋਈ ਵੀ ਕੋਈ ਵੀ ਗੇਮ ਹੈ, ਜਿਹੜਾ ਆਹ ਗੇਮਾਂ ਦੇ ਵਿੱਚ ਜਿਹੜਾ ਲੱਗ ਕੇ ਰਹਿੰਦਾ ਨਾ ਬੰਦਾ ਹੈ, ਉਹ ਸਮਝ ਲਾ ਤਰੱਕੀ ਗਾ ਜਾਂਦਾ ਹੈ। ਇੱਕ ਗੱਲ ਤਾਂ ਹੈ, ਨਸ਼ੇ ਪੱਤੇ ਤੋਂ ਆਪਦੇ ਯਾਰ ਜਿਹੜਾ ਬਚ ਕੇ ਰਿਹਾ ਕਰੋ ਮੇਰਾ ਵੱਡਾ ਵੀਰ। ਅੱਜ ਕੱਲ ਦੇ ਜਿਹੜੇ ਸਮੇਂ ਜਿਹੜੇ ਬੜੇ ਆ ਗਏ ਆ, ਬੜਾ ਮਾੜਾ ਚੱਲ ਪਿਆ ਟਾਈਮ ਆ। ਅੱਜ ਕੱਲ ਦੇ ਜਿਹੜੇ ਟਾਈਮ ਆ ਇਹ ਬੜਾ ਮਾੜਾ ਚੱਲਦਾ ਹੈ। ਆਪਦੇ ਬੱਚਿਆਂ ਨੂੰ ਆਪਦੇ ਯਾਰ ਭਰਾਓ ਸੰਭਾਲ ਕੇ ਰੱਖਿਆ ਕਰੋ। ਅੱਜ ਕੱਲ ਦੇ ਵਿੱਚ ਯਾਰ ਮੰਡੀਰ ਤੁਹਾਨੂੰ ਪਤਾ ਹੈ ਨਸ਼ਿਆਂ ਦੇ ਵਿੱਚ ਜਿਹੜੀ ਆਪਦੇ ਬੱਚਿਆਂ ਨੂੰ ਜਿਹੜੀ ਸਾਰਿਆਂ ਨੂੰ ਵਿਗਾੜ ਦਿੰਦੀ ਹੈ।
ਹਾਂ, ਸਾਰਿਆਂ ਨੂੰ ਵਿਗਾੜ ਦਿੰਦੀ ਹੈ ਨਵੀਂ ਜਨਰੇਸ਼ਨ, ਯੰਗ ਏਜ ਜਿਹੜੀ ਅੱਜ ਦੇ ਟਾਈਮ ਦੀ ਹੈ। ਜਿਹੜਾ ਬੰਦਾ
ਬਾਈ ਕਹਿੰਦੇ ਹੀਰੇ ਸਾਰੇ ਵੇਖ ਰਹੇ ਲੋਕਾਂ ਦੇ ਵਿੱਚ ਅੱਜ ਕਹਿੰਦੇ ਕੌਣ ਜਿੱਤ ਕੇ ਜਾਊ ਇਸੇ ਪਿੰਡ ਦਾ। ਕਹਿੰਦੇ ਅੱਜ ਕਹਿੰਦੇ ਤੋੜਦੇ ਮੁਕਾਬਲੇ ਹੋਏ ਪਏ ਅੱਜ ਜਿਹਦੇ ਪੱਟਾਂ ਦੇ ਵਿੱਚ ਜਾਣ, ਜਿਹਦੇ ਟਰੈਕਟਰ ਦੇ ਵਿੱਚ ਜਾਣ, ਉਹੀ ਜਿੱਤ ਕੇ ਜਾਊ।
ਉਸ ਨੇ ਕਹਿੰਦੇ ਜਿੱਤ ਜਾਣਾ। ਹੈਪੀ ਵੀ ਕਹਿੰਦੇ ਐਨ ਕੈਮਰਾ ਫੋਕਸ ਕਰੀ ਫਿਰਦਾ ਵੀ ਕੋਈ
ਕਲੀ ਵਾਲਾ ਵੀਰ ਉਹ ਗਰਾਊਂਡ ਦੇ ਵਿੱਚ ਆ ਜਾਵੇ, ਕਲੀ ਵਾਲਾ ਵੀਰ।
ਹੁਣ ਕਹਿੰਦੇ ਕੈਮਰੇ ਜਿਹੜੇ ਫੋਕਸ ਹੈ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਆਪਣਾ
ਸਾਰੇ ਜਿਹੜੇ ਬਾਈ ਤੁਹਾਡੇ ਦਾ ਮੇਰਾ ਸਾਲ ਦੇ ਦਿਓ ਹੁਣ ਜਿਹੜਾ ਟਰਾਲੀ ਖਿੱਚ ਮੁਕਾਬਲਾ ਜਿਹੜਾ ਛੋਟਾ ਸ਼ੁਰੂ ਹੋ ਗਿਆ। ਵੱਡੇ ਬਾਈ ਪਹਿਲਾ ਸਵਾਲ ਜਿਹੜਾ ਕਿ ਕਦੇ ਵੱਡੇ ਵੀਰ ਸਾਹਮਣੇ ਕਹਿੰਦੇ ਕਰਦਾ ਕਮਾਲ, ਆਓ ਟੱਕਰ ਟੱਕਰ ਹੋਈ ਪਈ ਹੈ, ਟੱਕਰ ਵੱਡੀ ਸਾਹਮਣੇ ਕਹਿੰਦੇ ਕੀਤੀ ਕਮਾਲ, ਆਓ ਅੱਗ ਨਿਕਲੀ ਜਾਂਦੀ ਹੈ ਵੱਡੇ ਬਾਈ।
ਲਓ ਸਾਹਮਣੇ ਕਹਿੰਦੇ ਅੱਗ ਨਿਕਲਦੀ, ਅੱਗ ਨਿਕਲਦੀ ਹੈ। ਆਈਫੋਨ ਸੱਤ ਪਲੱਸ ਉਹ ਕਹਿੰਦੇ ਕਹਿੰਦੇ ਰੰਗਿਆਟ ਪਾਉਂਦਾ, ਉਹ ਕਹਿੰਦੇ ਕਹਿੰਦੇ ਰੌਲਾ ਪਾਉਂਦਾ, ਉਹ ਕਹਿੰਦੇ ਐਨ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਪਈਆਂ।
ਅੱਜ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗੇ ਪਈਆਂ ਵੀ ਅਗਲਾ ਇੱਕੀ ਆਂਦੇ ਇਕੱਤੀ ਮੋੜਦਾ ਵੱਜਦਾ ਰਿੰਕੂ ਬਾਈ ਫਰਾਟਾ ਜਿਵੇਂ ਆਓ ਲੀਲੇ ਫੋੜਦਾ। ਅੱਜ ਕੀ ਲੀਲੇ ਫੋੜਦੇ ਗੱਲਾਂ ਹੁੰਦੀਆਂ ਆਈਫੋਨ ਪਲੱਸ ਵਾਲੇ ਦੀਆਂ ਗੱਲਾਂ ਹੋਈਆਂ ਪਈਆਂ।
ਉਹ ਕਹਿੰਦੇ ਗੱਲਾਂ ਹੋਈਆਂ ਪਈਆਂ। ਇੱਕ ਹਜ਼ਾਰ ਛਿਆਲੀ ਜਿਹੜੇ ਵੀਰ ਦੀ ਗੱਡੀ ਹੈ ਬਾਈ ਜੀ, ਉਹ ਗੱਡੀ ਆਪਣੀ ਜਿਹੜੀ ਸਾਈਡ ਤੇ ਕਰ ਲਵੇ। ਉਹ ਵੀਰਾਂ ਨੇ ਜਿਹੜਾ ਆਪਣਾ ਟਰੈਕਟਰ ਉਹ ਜਿਹੜਾ ਹਾਂ ਬਾਹਰ ਕੱਢਣਾ, ਮੋੜ ਤੇ ਖੜੀ ਹੈ ਗੱਡੀ ਇੱਕ ਹਜ਼ਾਰ ਛਿਆਲੀ, ਜਿਹੜੇ ਵੀਰ ਦੀ ਗੱਡੀ ਹੈ ਬਾਈ ਜੀ ਉਹ ਸਾਈਡ ਤੇ ਕਰ ਲਈਏ ਆਪਾਂ, ਬਹੁਤ ਬੜਾ ਧੰਨਵਾਦ ਹੋਵੇਗਾ। ਉਹ ਜਿਹੜੀ ਨੁੱਕਰ ਦੇ ਮੋੜ ਤੇ ਗੱਡੀ ਖੜੀ ਹੈ, ਉਹ ਜਿਹੜੀ ਆਪਣੀ ਗੱਡੀ ਸਾਈਡ ਤੇ ਕਰ ਲਵੇ। ਉਹ ਵੀਰ ਨੇ ਜਿਹੜਾ ਆਪਣਾ ਟਰੈਕਟਰ ਕੱਢਣਾ, ਉਹ ਜਿਹੜੇ ਵੀਰ ਕਰ ਲਵੇ।
ਨਾ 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 ਨਾ
ਉਧਰ ਕਾਰਤੂਸ ਮਹਿਕਮੇ ਵਾਲੇ ਸਾਡੇ ਭਰਾ ਉਹ ਵੀ ਕਹਿੰਦੇ ਉਚੇਚੇ ਤੌਰ ਤੇ ਆਏ ਹੈ, ਉਹ ਵੀ ਬਾਈਆਂ ਨੂੰ ਜੀ ਆਇਆਂ ਆਖਦੇ ਹੈ ਔਰ ਬਹੁਤ ਬੜਾ ਧੰਨਵਾਦ ਹੈ ਕਾਰਤੂਸ ਮਹਿਕਮੇ ਵਾਲੇ ਸਾਡੇ ਭਰਾ ਵੀ ਜੁੜੇ ਹੈ।
ਨਾ ਨਾ ਇਹ ਟੱਪੇ ਆਏ ਉਹ ਬਾਹਰ ਲੈ ਗਏ ਦੋਨੇ।
ਹਾਂ ਜੰਮੀ ਵਾਲੇ ਟਰੈਕਟਰ ਵਾਲੇ ਅਗਲਾ ਜਿਹੜਾ ਮੈਚ ਆ ਰਿਹਾ ਉਹ ਆਪਦੇ ਹੁਕਮ ਬਣਾ ਲਿਆ ਮੇਰਾ ਵੱਡਾ ਵੀਰ ਦੇਖੀ ਮਾੜਾ ਜਿਹਾ ਕਿਹੜਾ ਵੱਡੇ ਵੀਰ ਇਹ ਕਿਹੜਾ ਹੁੰਦਾ ਹੈ। ਅਗਲਾ ਵੀ ਅੰਦਰ ਇਹ ਵੀ ਆਪਦੀ ਜਿਹੜੀ ਹੁਕਮ ਬਣਾ ਲਵੇ ਵੱਡਾ ਵੀਰ
ਇਹ ਵੀ ਜਿਹੜੀ ਆਪਣੀ ਹੁੱਕ ਬਣਾ ਲਵੇ, ਇਹ ਵੀ ਜਿਹੜੀ ਹੁੱਕ ਬਣਾ ਲਵੇ ਜਿਹੜੇ
ਜੀ। ਮਹਿਕਮਾ ਉਨੱਤੀ ਤੀਹ ਛੱਤੀ ਤੀਹ ਇਹ ਵੀ ਜਿਹੜੀ ਹੁੱਕਾ ਬਣਾ ਲੈਣ।
ਹਾਂ ਇਹ ਜਿਹੜੇ ਵੀਰ ਤਿਆਰ ਬਰ ਤਿਆਰ ਰਹਿਣ।
ਜਿੰਨੇ ਟਰੈਕਟਰਾਂ ਨੂੰ ਅਸੀਂ ਬਾਜਾ ਮਾਰ ਦਿੱਤੀ ਹੈ ਰਿੰਕੂ ਬਾਈ, ਇਹਨਾਂ ਨੂੰ ਤਾਂ ਆਪਦੀਆਂ ਹੁੱਕਾਂ ਬਣਾ ਲਓ ਮੇਰੇ ਵੱਡਾ ਵੀਰ।
ਹਾਂ ਇਹਨਾਂ ਟਰੈਕਟਰ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਜਿਹੜੇ ਆਪਣੇ ਟਰੈਕਟਰ ਬਿਲਕੁਲ ਤਿਆਰ ਬਰ ਤਿਆਰ ਰੱਖਣ। ਬਾਈ ਜੀ ਜੈਬਾ ਹਾਂ ਜੈਬਾ ਸਰਪੰਚ ਜਿੱਥੇ ਵੀ ਵਾਸ ਹੁੰਦਾ ਉਹ ਆਪਦੇ ਜਿਹੜਾ ਸੰਬੰਧਿਤ ਵੀਰਾਂ ਦੇ ਨਾਲ ਸਨਮਾਨ ਕਰ ਲਵੇ।
ਪਾਸੇ ਠੀਠਿਆਂ ਵਾਲੀ ਕੁਲਦੀਪ ਠੀਠਿਆਂ ਵਾਲੀ ਜਿਹੜਾ ਵੱਡਾ ਵੀਰ ਇਹ ਵੀ ਆ ਜਾਵੇ। ਕੁਲਦੀਪ ਆਇਆ ਹੋਇਆ ਕਹਿੰਦੇ ਸਾਡਾ ਭਰਾ ਹੈ।
ਸਿਰਫ ਉਹੀ ਬੰਦਾ ਟਰੈਕਟਰ ਲੈ ਕੇ ਗਰਾਊਂਡ ਦੇ ਵਿੱਚ ਆਊਗਾ ਜਿਹਦੇ ਕੋਲ ਪਰਚੀ ਹੈ। ਪਰਚੀ ਵਾਲਾ ਬੰਦਾ ਜਿਹੜਾ ਨਹੀਂ ਗਰਾਊਂਡ ਦੇ ਵਿੱਚ ਆਏਗਾ। ਸਿਰਫ ਟਰੈਕਟਰ ਉਹੀ ਲੈ ਕੇ ਆਏਗਾ ਬੰਦਾ ਜਿਹਦੇ ਕੋਲ ਪਰਚੀ ਹੈ। ਰਿੰਕੂ ਬਾਈ ਕਾਸਰੇ ਵਾਲਿਆ ਹੈ। ਕਈ ਜਣੇ ਭੱਜੇ ਫਿਰਦੇ ਰਹਿੰਦੇ ਆ, ਉਹਨਾਂ ਕੋਲ ਫਾਇਦਾ ਨਹੀਂ ਆਪਾਂ ਨੂੰ ਬੰਦਾ ਬਣਾਈ ਹੈ। ਕਈ ਬੰਦੇ ਬਾਅਦ ਹੈ ਤੇ ਫਿਰਦੇ ਆ। ਤਿੰਨ ਅਠਾਰਾਂ ਪਝੱਤਰ ਤੇ ਜਿਹੜਾ ਟਰੈਕਟਰ ਆਇਆ ਹੈ, ਤਿੰਨ ਅਠਾਰਾਂ ਪਝੱਤਰ ਤੇ ਜਿਹੜਾ ਟਰੈਕਟਰ ਆਇਆ ਹੈ, ਤਿੰਨ ਅਠਾਰਾਂ ਪਝੱਤਰ। ਬਾਈ ਲੋਕਾਂ ਯਾਰ ਟਰੈਕਟਰ ਚੱਲਦਾ ਹੁੰਦਾ ਹੈ, ਕੋਈ ਬਚਾਉਣ ਦੀ ਨਹੀਂ ਹੈਲੋ। ਤੁਹਾਨੂੰ ਪਤਾ ਹੈ, ਆਪ ਹੀ ਆਪਾਂ ਜਾਣਦੇ ਹਾਂ ਜਦੋਂ ਕੋਈ ਟਰੈਕਟਰ ਚੱਲਦਾ ਹੁੰਦਾ, ਉਹਨੂੰ ਬਚਾਉਣ ਦੀ ਮਿਹਨਤ ਨਾ ਕਰੋ। ਸਾਰੇ ਆਪਾਂ ਬਾਈ ਹੈ। ਚਲੋ ਯਾਰ, ਵਾਧੂ ਦਾ ਬੰਦਾ ਜਿਹੜਾ ਗਰਾਊਂਡ ਦੇ ਵਿੱਚ ਨਾ ਆਵੇ, ਬਾਈ ਭੇਜ ਜਾਂਦੇ ਆਪਾਂ ਨੂੰ ਯਾਰ, ਕਹਿੰਦੇ ਬਾਈ ਆਪਣੇ ਬੋਲਦੇ ਯਾਰ, ਮੈਂ ਕਿਹਾ ਬੋਲ ਦਿੰਦੇ ਵਜ਼ੀਰ, ਵਾਧੂ ਦਾ ਬੰਦਾ ਜਿਹੜਾ ਗਰਾਊਂਡ ਦੇ ਵਿੱਚ ਨਾ ਆਵੇ, ਜਿੱਦਾਂ ਕਮੇਟੀ ਕਹਿੰਦੀ ਆ ਆਪਾਂ ਉਦਾਂ ਕਰਨਾ ਪੈਂਦਾ ਰਿੰਕੂ ਬਾਈ।
ਇੱਕ ਬਾਈ ਜਿਹੜੇ ਆ ਵਾਧੂ ਬੰਦੇ ਗਰਾਊਂਡ 'ਚ ਖੜੇ ਆ ਬਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਆ। ਦਸ।